ਸਾਹਿਬ ਜੀਓ, ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ। ਗੁਰੂ ਨਾਨਕ ਕੀ ਵਡਿਆਈ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੋ। ਤੂੰ ਠਾਕੁਰ ਊਚ ਭਗਵਾਨਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਸਾਹਿਬ ਨੇ ਮਿਹਰ ਕੀਤੀ, ਦਇਆ ਕੀਤੀ, ਜੀਵਨ ਸਵਾਸ ਤੰਦਰੁਸਤੀਆਂ ਉਦਮ ਇਸ਼ਨਾਨ ਬਖਸ਼ੇ ਨੇ। ਆਓ ਗੁਰੂ ਦੀ ਗੋਦ ਵਿੱਚ ਬੈਠ ਕੇ ਗੁਰੂ ਨਾਨਕ ਦੀ ਪਾਤਸ਼ਾਹ ਦੀ ਸਿਫਤ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲ ਕਰੀਏ। ਸਰਵਣ ਆਪਾਂ ਕਰ ਰਹੇ ਸੀ ਕੱਲ੍ਹ ਵੀ ਵੀ ਗੁਰੂ ਨਾਨਕ ਮਹਾਰਾਜ ਦਾ ਆਉਣਾ ਇੱਕ ਪ੍ਰਯੋਜਨ ਹੈ, ਇੱਕ ਮੰਤਵ ਹੈ, ਇੱਕ ਏਮ ਹੈ। ਗੁਰੂ ਨਾਨਕ ਮਹਾਰਾਜ ਦਾ ਇਸ ਸੰਸਾਰ ਦੇ ਵਿੱਚ ਆਉਣਾ ਡੁੱਬੇ ਹੋਏ ਸੰਸਾਰ ਨੂੰ ਤਾਰਨਾ ਹੈ। ਗੁਰ ਭਵਜਲ ਹੈ, ਗੁਰ ਸਾਗਰ ਹੈ, ਗੁਰ ਮਲਾਹ ਹੈ, ਗੁਰ ਬੇੜੀ ਹੈ, ਗੁਰ ਜਹਾਜ ਖੇਵਟ ਗੁਰ, ਗੁਰ ਬਿਨ ਤਰਿਆ ਨਾ ਕੋਏ, ਗੁਰ ਕੁੰਜੀ ਪਾਹੋ ਨਿਵਲ। ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਗ ਨਾ ਉਗੜੇ, ਅਵਰ ਨਾ ਕੁੰਜੀ ਹੱਥ। ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰਕਾਸ਼, ਗੁਰੂ ਮਹਾਰਾਜ ਜੀ ਦਾ ਆਉਣਾ, ਉਹ ਧਰਤੀਆਂ ਪਤਾ ਨਹੀਂ ਉਹ ਧਰਤੀਆਂ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਏ। ਜਿਸ ਧਰਤੀ ਤੇ ਸਤਸੰਗਤ ਜੀ ਭਜਨ ਬੰਦਗੀ ਹੋਵੇ, ਉਹ ਧਰਤੀ ਪਤਾ ਨਹੀਂ ਕਿਹੜੇ ਯੁੱਗ ਦੇ ਵਿੱਚ ਕੌਣ ਉੱਥੇ ਮੁਬਾਰਕ ਆਪਣਾ ਚਰਨ ਪਾ ਗਿਆ, ਪਤਾ ਨਹੀਂ ਕਿਹਦੀ ਕਿਰਪਾ ਹੋਈ ਉਸ ਧਰਤੀ ਤੇ, ਤੇ ਉੱਥੇ ਮੇਲੇ ਲੱਗ ਰਹੇ ਨੇ, ਉੱਥੇ ਨਾਮ ਬਾਣੀ ਪੜ੍ਹੀ ਜਾ ਰਹੀ ਹੈ। ਜਿਸ ਧਰਤੀ ਤੇ ਅਸੀਂ ਵੀ ਬੈਠੇ ਹਾਂ, ਇੱਥੇ ਵੀ ਹੋ ਸਕਦਾ ਕੋਈ ਨਾ ਕੋਈ ਕਰਮ, ਕੋਈ ਕਿਸੇ ਦਾ ਫਕੀਰ ਦਾ, ਰੱਬ ਦੇ ਪਿਆਰੇ ਦਾ ਮੁਬਾਰਕ ਚਰਨ ਪਿਆ ਹੋਵੇ, ਇਹ ਜਗ੍ਹਾ ਜਿਹੜੀ ਸੱਚਖੰਡ ਬਣ ਗਈ, ਸੱਚਖੰਡ ਬਣ ਗਈ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਨ ਸੋਆ।
ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰਕਾਸ਼, ਕਹਿੰਦੇ ਨੇ ਰਾਏ ਭੋਏ ਦੀ ਤਲਵੰਡੀ, ਰਾਏ ਬੁਲਾਰ ਦਾ ਬਾਪ, ਉਹਦਾ ਪਿਓ, ਰਾਏ ਬੁਲਾਰ ਦਾ ਬਾਪ ਰਾਏ ਭੋਏ, ਜੋ ਇੱਕ ਬੜਾ ਵੱਡਾ ਜਗੀਰਦਾਰ ਕਹਿ ਲਈਏ, ਜ਼ਿਮੀਂਦਾਰ ਕਹਿ ਲਈਏ, ਹਾਕਮ ਟਾਈਪ ਦਾ ਇੱਕ ਬੰਦਾ ਸੀ ਔਰ ਦੂਰ ਦੂਰ ਪਿੰਡਾਂ ਤੱਕ ਬੜੀ ਉਹਦੀ ਜ਼ਮੀਨ ਫੈਲੀ ਹੋਈ ਸੀ ਔਰ ਬੜਾ ਵੱਡਾ ਉਹਦਾ ਰੁਤਬਾ ਸੀ ਰਾਏ ਭੋਏ ਦਾ। ਤੇ ਅੱਗੇ ਉਹਦਾ ਪੁੱਤ ਸੀ ਰਾਏ ਬੁਲਾਰ। ਤੇ ਇਹਨਾਂ ਦੇ ਘਰ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਦੇ ਪਿਤਾ ਪਟਵਾਰੀ ਸਾਹਿਬ ਮਹਿਤਾ ਕਲਿਆਣ ਦਾਸ ਜੀ ਇਹ ਜੌਬ ਕਰਦੇ ਸਨ। ਜੱਦੀ ਪਿੰਡ ਇਹਨਾਂ ਦਾ ਹੋਰ ਸੀ, ਪਰ ਇੱਥੇ ਜਿਵੇਂ ਕੋਈ ਨੌਕਰੀ ਕਰਦਾ, ਜੌਬ ਕਰਦਾ, ਤੇ ਫਿਰ ਆਪਣੇ ਬੱਚਿਆਂ ਨੂੰ ਵੀ ਉੱਥੇ ਲੈ ਜਾਂਦਾ। ਠੀਕ ਹੈ ਜੀ, ਉੱਥੇ ਜਾ ਕੇ ਫਿਰ ਉਹ ਰਹਿ ਜਾਂਦੇ ਨੇ, ਕਈ ਵਾਰ ਉੱਥੇ ਹੀ ਘਰ ਲੈ ਲੈਂਦੇ ਨੇ, ਵਸ ਜਾਂਦੇ ਨੇ। ਇੱਦਾਂ ਹੀ ਹੁੰਦਾ ਨਾ, ਜਿਵੇਂ ਕੋਈ ਜੌਬ ਕਰਦਾ ਹੋਵੇ, ਕਿਧਰੇ ਨੌਕਰੀ ਕਰਦਾ ਹੋਵੇ, ਤੇ ਫਿਰ ਉਹ ਉੱਥੇ ਹੀ ਜਾ ਕੇ ਸੈਟਲ ਹੋ ਜਾਂਦਾ। ਸੋ ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਿਹੜੇ ਪਿਤਾ ਜੀ ਸਨ, ਉਹ ਫਿਰ ਇਹਨਾਂ ਦੇ ਕੋਲ ਹੀ, ਰਾਏ ਭੋਏ ਦੇ ਕੋਲ ਹੀ, ਜਾਂ ਰਾਏ ਬੁਲਾਰ ਕਹਿ ਲਈਏ ਅੱਗੇ, ਉਹਨਾਂ ਦੇ ਕੋਲ ਹੀ ਜੋ ਕੋਲ ਜੋਬ ਕਰਦੇ ਸਨ, ਨੌਕਰੀ ਕਰਦੇ ਸਨ ਪਟਵਾਰੀ ਦੀ। ਤੇ ਫਿਰ ਇੱਥੇ ਹੀ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਵਸ ਗਏ, ਇੱਥੇ ਹੀ ਉਹ ਮਤਲਬ ਰਹਿ ਗਏ। ਇੱਥੇ ਵੀ ਉਹਨਾਂ ਦਾ ਸਾਰਾ ਕੰਮਕਾਰ ਜਿਹੜਾ ਸੀ ਉਹ ਮਤਲਬ ਕਾਫੀ ਹੋਇਆ, ਉਹਨਾਂ ਦੀ ਬੜੀ ਇੱਜ਼ਤ, ਕਿਉਂਕਿ ਪਟਵਾਰੀ ਜਿਹੜਾ ਸੀ ਪੜ੍ਹਿਆ ਲਿਖਿਆ ਬੰਦਾ ਹੁੰਦਾ, ਤੇ ਅਕਸਰ ਅਸੀਂ ਪੜ੍ਹੇ ਲਿਖੇ ਬੰਦਿਆਂ ਦਾ ਬਹੁਤ ਸਤਿਕਾਰ ਕਰਦੇ ਹਾਂ। ਹੁਣ ਵੀ ਪਟਵਾਰੀ ਲੋਕ ਜਿਹੜੇ ਨੇ, ਉਹਨਾਂ ਦੀ ਅਸੀਂ ਬੜੀ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਕੋਈ ਵੀ ਕਿਸੇ ਵੀ ਅਹੁਦੇ 'ਤੇ ਹੈ ਬੰਦਾ, ਚੰਗਾ ਵਧੀਆ ਇਮਾਨਦਾਰੀ ਦੇ ਨਾਲ ਕੰਮ ਕਰਦਾ, ਅਸੀਂ ਮਤਲਬ ਉਹਦੀ ਇੱਜ਼ਤ ਕਰਦੇ ਹਾਂ, ਉਹਦਾ ਸਤਿਕਾਰ ਕਰਦੇ ਹਾਂ। ਸੋ ਸੱਚੇ ਪਾਤਸ਼ਾਹ ਦਾ ਜਿਹੜਾ ਪਰਿਵਾਰ ਸੀ, ਜਿਹੜਾ ਘਰ ਸੀ, ਉਹ ਫਿਰ ਉਸ ਰਾਏ ਭੋਏ ਦੀ ਤਲਵੰਡੀ, ਜਿਹਨੂੰ ਤਲਵੰਡੀ ਕਿਹਾ ਜਾਂਦਾ ਸੀ, ਤੇ ਅੱਜ ਉਸ ਦਾ ਨਾਮ ਹੈ ਨਨਕਾਣਾ ਸਾਹਿਬ। ਸੋ ਉਸ ਧਰਤੀ ਦੇ ਉੱਪਰ ਗੁਰੂ ਮਹਾਰਾਜ ਜੀ ਇਸ ਸੰਸਾਰ ਸਾਗਰ ਨੂੰ ਤਾਰਨ ਦੇ ਲਈ ਉੱਥੇ ਆਏ। ਤਲਵੰਡੀ ਪਿੰਡ ਸੀ, ਆਸੇ-ਪਾਸੇ ਪੈਲੀਆਂ ਸਨ, ਰਾਹ ਕੱਚੇ ਸਨ, ਠੀਕ ਹੈ ਜੀ, ਝਾੜੀਆਂ ਬੂਝੇ ਹੁੰਦੇ ਸਨ, ਪਿੰਡਾਂ ਵਿੱਚ ਖੂਹ ਹੁੰਦੇ ਸਨ, ਜ਼ਿਮੀਂਦਾਰਾ ਸੀ, ਕਿਸਾਨ ਲੋਕ ਰਹਿੰਦੇ ਸਨ, ਜ਼ਿਆਦਾ ਖੇਤੀ ਕਰਦੇ ਹੁੰਦੇ ਸਨ, ਕਿੱਤਾ ਜ਼ਿਆਦਾ ਖੇਤੀ ਹੁੰਦਾ ਸੀ। ਕੋਈ ਲਾਈਟਾਂ ਨਹੀਂ ਸਨ ਹੁੰਦੀਆਂ, ਕੋਈ ਵੀ ਹੋਰ ਕੋਈ ਮੋਟਰ ਗੱਡੀਆਂ ਨਹੀਂ ਸਨ ਹੁੰਦੀਆਂ, ਕੋਈ ਮੋਟਰਾਂ ਨਹੀਂ ਲੱਗੀਆਂ ਹੁੰਦੀਆਂ ਸਨ ਵੀ ਪੈਲੀਆਂ ਨੂੰ ਪਾਣੀ ਦੇਣ ਦੇ ਲਈ ਖੂਹ ਦੀਆਂ ਟਿੰਡਾਂ ਇਹਨਾਂ ਦਾ ਮਨਮੋਹਕ ਦ੍ਰਿਸ਼ ਉਸ ਸਮੇਂ ਦਾ ਸੋਹਣਾ ਤਲਵੰਡੀ ਤੇ ਪਿੰਡਾਂ ਤੋਂ ਸ਼ਹਿਰ ਦੂਰ ਪੈਂਦੇ ਹੁੰਦੇ ਸਨ। ਗੱਡਿਆਂ ਤੇ, ਰੇਹੜਿਆਂ ਤੇ, ਬਲਦਾਂ ਤੇ, ਢੱਗਿਆਂ ਤੇ, ਤੇ ਹੋਰ ਜਿਹੜੇ ਕੋਈ ਜਾਨਵਰ ਉਹਨਾਂ ਦੇ ਊਠਾਂ ਤੇ, ਘੋੜਿਆਂ ਤੇ ਲੋਕ ਇੱਧਰ ਉੱਧਰ ਜਾਂਦੇ ਹੁੰਦੇ ਸਨ। ਸ਼ਾਹੂਕਾਰ ਲੋਕਾਂ ਨੇ ਘੋੜੇ ਘੋੜੀਆਂ ਰੱਖੀਆਂ ਹੁੰਦੀਆਂ ਸਨ। ਜਿਵੇਂ ਅਸੀਂ ਅੱਜ ਸਾਨੂੰ ਸਾਰਿਆਂ ਨੂੰ ਗੁਰੂ ਪਾਤਸ਼ਾਹ ਨੇ, ਬਾਬਾ ਪ੍ਰੇਮ ਸਿੰਘ ਨੇ ਕਿਰਪਾ ਕਰਕੇ ਗੱਡੀਆਂ ਦੇ ਦਿੱਤੀਆਂ, ਸਾਡੀ ਔਕਾਤ ਹੀ ਨਹੀਂ ਸੀ ਆਇਆ। ਸਾਡੀ ਔਕਾਤ ਨੂੰ ਮੈਂ ਕਈ ਵਾਰ ਸੋਚਦਾ ਹੁੰਦਾ, ਸਾਡੀ ਔਕਾਤ ਨੇ ਅਸੀਂ ਤੇ ਸਾਈਕਲ ਸੌ ਡੇਢ ਸੌ ਰੁਪਏ ਦਾ ਪੁਰਾਣਾ ਲੈ ਕੇ ਜਿਉਂ ਉਹਨੂੰ ਤੇਲ ਲਾ ਕੇ ਅੰਦਰ ਫੁੱਲ ਲਾਉਂਦੇ ਸਾਂ, ਕਦੀ ਹੈਂਡਲ 'ਤੇ ਉਹ ਕਈ ਕੁਛ ਲਾਈਦਾ ਸੀ, ਉਹ ਟੱਲੀਆਂ ਟਾਕੀਆਂ ਲਾ ਕੇ ਉਹਨੂੰ ਸੋਹਣਾ ਬਣਾਉਂਦੇ। ਉਹਨਾਂ ਗੱਡੀ ਵਾਲੇ ਤੇ ਸੋਚਿਆ ਹੀ ਨਹੀਂ ਸੀ, ਅਤੇ ਰੱਬ ਨੇ ਇੰਨੀਆਂ ਇੰਨੀਆਂ ਸੋਹਣੀਆਂ ਗੱਡੀਆਂ ਦਿੱਤੀਆਂ, ਅਸੀਂ ਬਦਲ ਲੈਂਦੇ ਹਾਂ ਬੜੀ ਛੇਤੀ। ਇਹ ਗੁਰੂ ਦੀ ਕਿਰਪਾ ਇਹ ਬਾਬੇ ਪ੍ਰੇਮ ਸਿੰਘ ਦੇ ਬਚਨ, ਔਰ ਕੁਝ ਵੀ ਨਹੀਂ ਹੈ। ਬੜੇ ਲੋਕੀ ਉੱਦਾਂ ਹੀ ਫਿਰਦੇ ਨੇ। ਇੱਕ ਸ਼ੁਕਰ ਕਰਦੇ ਹਾਂ ਮਹਾਂਪੁਰਸ਼ਾਂ ਦਾ ਵੀ, ਗੁਰੂ ਨਾਨਕ ਪਾਤਸ਼ਾਹ ਦਾ। ਸੋ ਉਸ ਸਮੇਂ ਇਸ ਤਰ੍ਹਾਂ ਦੇ ਸਾਧਨ ਸਨ ਅਤੇ ਬੜਾ ਸੋਹਣਾ ਪਿੰਡ ਸੀ ਅਤੇ ਬੜੀ ਬੜੀ ਇੱਜ਼ਤ, ਬੜਾ ਸਤਿਕਾਰ ਸੀ ਪਟਵਾਰੀ ਸਾਹਿਬ ਦਾ, ਮਹਿਤਾ ਕਲਿਆਣ ਦਾਸ ਜੀ, ਜਿਨ੍ਹਾਂ ਨੂੰ ਅਸੀਂ ਸ਼ਾਰਟ ਵਿੱਚ ਕਾਲੂ ਨਾਮ ਦੇ ਨਾਲ ਪੁਕਾਰਦੇ ਹਾਂ, ਮਹਿਤਾ ਕਾਲੂ ਜਾਂ ਕਲਿਆਣ ਦਾਸ ਜੀ। ਸੋ ਉਹਨਾਂ ਦੇ ਗ੍ਰਹਿ ਵਿਖੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ, ਸਾਧ ਸੰਗਤ ਜੀ, ਉਹ ਭਾਗਾਂ ਵਾਲੀ ਕੁੱਖ ਹੈ। ਧੰਨ ਧੰਨ ਪਿਤਾ, ਧੰਨ ਧੰਨ ਮਾਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ, ਬਾਣੀ ਵਿੱਚ ਲਿਖਿਆ। ਸਾਰੇ ਹੀ ਧੰਨ ਨੇ ਜਿਨ੍ਹਾਂ ਨੇ ਗੁਰੂ ਨੂੰ ਇਸ ਧਰਤੀ ਦੇ ਉੱਪਰ ਜਨਮ ਦਿੱਤਾ। ਉਹ ਮਾਂ ਬੜੀ ਧੰਨ ਹੈ। ਉਹ ਮਾਂ ਦੀ ਪਤਾ ਨਹੀਂ ਕਿਹੜੀ ਭਗਤੀ ਬੰਦਗੀ ਹੋਏਗੀ ਹੋਏਗੀ ਕਿਉਂਕਿ ਅਕਸਰ ਅਸੀਂ ਸੁਣਦੇ ਹੁੰਦੇ ਹਾਂ ਭਈ ਅਵਤਾਰੀ ਪੁਰਖ ਦੇ ਲਈ, ਸਾਧ ਦੇ ਲਈ, ਰੱਬ ਦੇ ਨਾਲ ਰੰਗੀ ਰੂਹ ਦੇ ਲਈ ਕੁੱਖ ਵੀ ਬਹੁਤ ਚੰਗੀ ਚਾਹੀਦੀ ਹੈ। ਮਾਂ ਵੀ ਜਿਹੜੀ ਹੈ ਉਹ ਭਗਤਣੀ ਚਾਹੀਦੀ ਹੈ, ਰੱਬ ਨਾਲ ਜੁੜੀ ਹੋਣੀ ਚਾਹੀਦੀ ਹੈ, ਭਜਨ ਬੰਦਗੀ ਵਾਲੀ ਚਾਹੀਦੀ ਹੈ। ਜਿਸ ਦੇ ਘਰ ਸੂਰਵੀਰ ਯੋਧੇ ਪੁੱਤ ਨੇ ਜਨਮ, ਜਿਹੜੀ ਮਾਂ ਚਾਹੁੰਦੀ ਨਾ ਮੇਰੇ ਘਰ ਭਗਤ ਪੈਦਾ ਹੋਵੇ, ਯੋਧਾ ਪੈਦਾ ਹੋਵੇ, ਤੇ ਉਹਨੂੰ ਫਿਰ ਖਾਸ ਕਰਕੇ ਚਲੋ ਮੈਂ ਬੇਨਤੀ ਕਰ ਦੇਣਾ, ਗਰਭ ਅਵਸਥਾ ਦੇ ਦੌਰਾਨ ਉਹਨੂੰ ਸਿਮਰਨ ਭਜਨ ਕਰਨਾ ਪਏਗਾ। ਇਹ ਨਹੀਂ ਵੀ ਉਹ ਮੋਬਾਇਲ ਹੀ ਦੇਖੀ ਜਾਵੇ ਤੇ ਟੀਵੀ ਦੇਖੀ ਜਾਵੇ ਤੇ ਹੋਰ ਹੀ ਗਲਤ ਮਲਤ ਸੋਚ ਵਿਚਾਰ ਅੰਦਰ ਆਉਣ, ਤੇ ਫਿਰ ਬੱਚੇ 'ਤੇ ਬੜਾ ਅਸਰ ਪੈਂਦਾ। ਇਹਦੀਆਂ ਵੀ ਸਾਖੀਆਂ ਹਨ। ਜਦੋਂ ਗਰਭ ਵਿੱਚ ਬੱਚਾ ਹੁੰਦਾ ਤੇ ਮਾਂ ਦਾ ਫਰਜ਼ ਕੀ ਹੁੰਦਾ, ਕਿਸ ਤਰ੍ਹਾਂ ਉਸਨੇ ਉਹ ਸਾਰਾ ਜਿਹੜਾ ਉਹ ਨੌ ਮਹੀਨੇ ਦਾ ਪੀਰੀਅਡ ਹੈ, ਰੱਬ ਦੇ ਨਾਂ ਨਾਲ ਜਿਹੜਾ ਪਾਠ ਕਰੋ, ਰੱਜ ਰੱਜ ਪਾਠ ਕਰੋ ਮੇਰੀਆਂ ਭੈਣਾਂ ਧੀਆਂ, ਠੀਕ ਹੈ ਜੀ। ਉਹ ਇਹ ਚੀਜ਼ਾਂ ਸੱਚਮੁੱਚ ਨੇ, ਇਹ ਸੱਚ, ਇਹ ਇਹਦਾ ਅਸਰ ਹੁੰਦਾ। ਤੁਸੀਂ ਪੁੱਛ ਕੇ ਲਿਓ, ਜੇ ਭਜਨ ਬੰਦਗੀ ਵਾਲੇ ਹੋ ਨਾ, ਆਪਣੇ ਬਾਪੂ ਨੂੰ, ਆਪਣੀ ਬੀਬੀ ਨੂੰ ਪੁੱਛ ਕੇ ਦੇਖ ਲਿਓ, ਜ਼ਰੂਰ ਦੱਸੇਗੀ ਵੀ ਮੈਂ ਸੇਵਾ ਕਰਦੀ ਸੀ, ਮੈਂ ਭਜਨ ਕਰਦੀ ਸੀ, ਮੈਂ ਪਾਠ ਕਰਦੀ ਸੀ, ਮੈਂ ਗੁਰੂ ਮੰਤਰ ਕਰਦੀ ਸੀ, ਜਾਂ ਮੈਂ ਕੁਛ ਵੀ ਕਰਦੀ, ਮੂਲ ਮੰਤਰ ਕਰਦੀ। ਇਹ ਅਸਰ ਹੁੰਦਾ ਨਿਆਣੇ 'ਤੇ। ਤੇ ਉਹ ਕੁੱਖ ਭਾਗਾਂ ਵਾਲੀ ਉੱਥੇ ਸੱਚੇ ਪਾਤਸ਼ਾਹ ਦਾ ਪ੍ਰਵੇਸ਼ ਹੋਇਆ। ਸੰਸਾਰ ਤੇ ਆਉਣ ਤੇ ਜਾਣ ਦਾ ਰਸਤਾ ਸਾਰਿਆਂ ਦਾ ਇੱਕੋ ਜਿਹਾ ਹੈ, ਪਰ ਮੈਂ ਅੱਗੇ ਵੀ ਬੇਨਤੀ ਕੀਤੀ ਬਾਣੀ ਦੁਆਰਾ, ਉਹ ਜੰਮਦੇ ਨਹੀਂ, ਮਰਦੇ ਨਹੀਂ, ਉਹ ਮੁਕਤ ਹੁੰਦੇ ਨੇ। ਸੋ ਉਡੀਕ ਹੈ, ਵੱਡੀ ਭੈਣ ਦਾ ਜਨਮ ਹੋ ਚੁੱਕਾ ਨਾਨਕੀ ਦਾ। ਅਕਸਰ ਆਪਾਂ ਪੜ੍ਹਦੇ ਹਾਂ, ਗੀਤ ਵੀ ਸੁਣਦੇ ਹਾਂ ਯਮਲੇ ਦੇ, ਠੀਕ ਹੈ ਜੀ, ਵੀ ਭੈਣ ਪੁਕਾਰਾ ਕਰਦੀ ਹੈ ਵੀ ਵੀਰ ਚਾਹੀਦਾ, ਠੀਕ ਹੈ ਜੀ, ਵੀਰ ਚਾਹੀਦਾ, ਵੀਰ ਚਾਹੀਦਾ। ਚਲੋ ਸਾਰਿਆਂ ਨੂੰ ਰੱਬ ਵੀਰ ਵੀ ਦੇਵੇ, ਭੈਣਾਂ ਵੀ ਦੇਵੇ। ਨਾਲੋਂ ਨਾਲ ਵਿਚਾਰ ਚੱਲਦੇ ਨੇ, ਲਾਉਣੇ ਜ਼ਰੂਰੀ ਹੁੰਦੇ ਨੇ। ਸਾਨੂੰ ਧੀਆਂ ਵੀ ਚਾਹੀਦੀਆਂ, ਪੁੱਤ ਵੀ ਚਾਹੀਦੇ, ਇਕੱਲੇ ਪੁੱਤ ਨਹੀਂ ਚਾਹੀਦੇ। ਮੈਂ ਹਮੇਸ਼ਾ ਅਰਦਾਸ ਕੀਤੀ ਮਹਾਰਾਜ ਦੇ ਪਾਤਸ਼ਾਹ ਜੇ ਸਾਡੇ ਘਰ ਕੋਈ ਜੀ ਆਵੇ, ਧੀ ਵੀ ਆਵੇ ਤੇ ਪੁੱਤ ਵੀ ਆਵੇ। ਕਿਉਂ ਮੈਂ ਇਕੱਲਾ ਇਹ ਕਿਉਂ ਕਹਾਂ ਮੈਨੂੰ ਪੁੱਤ ਹੀ ਚਾਹੀਦਾ? ਮੈਂ ਇਕੱਲਾ ਇਹ ਕਿਉਂ ਕਿਹਾ ਮੈਨੂੰ ਧੀ ਚਾਹੀਦੀ? ਮੇਰੇ ਘਰ ਧੀ ਵੀ ਹੋਵੇ, ਪੁੱਤ ਵੀ ਹੋਵੇ, ਪਰ ਆਪਣੀ ਸੋਚ ਇੱਦਾਂ ਦੀ ਹੋਣੀ ਚਾਹੀਦੀ, ਬਾਕੀ ਮਾਲਕ ਦੀ ਮਰਜ਼ੀ ਹੈ, ਠੀਕ ਹੈ। ਬੈਲੈਂਸ ਉਹਨੇ ਆਪੇ ਰੱਖਣਾ। ਸਾਡੀ ਸੋਚ ਇਹ ਚਾਹੀਦੀ ਹੈ ਮਹਾਰਾਜ ਜੀ, ਧੀ ਵੀ ਤੇਰੀ, ਪੁੱਤ ਵੀ ਤੇਰਾ, ਸਾਨੂੰ ਦੋਵੇਂ ਹੀ ਚਾਹੀਦੇ ਨੇ। ਤੇ ਰੱਬ ਸਭ ਨੂੰ ਦੇਵੇ, ਸਭ ਦਾ ਘਰ ਕੰਪਲੀਟ ਕਰੇ ਗੁਰੂ ਨਾਨਕ ਪਾਤਸ਼ਾਹ, ਮੇਰਾ ਕਰੇ ਸੱਚੇ ਪਾਤਸ਼ਾਹ। ਸੋ ਭੈਣ ਦੀ ਅਰਦਾਸ, ਪਤਾ ਨਹੀਂ ਕਿਹਦੀ ਕਿਹਦੀ ਅਰਦਾਸ ਉਸ ਮਾਲਕ ਦੇ ਸੁਣੀ ਪੁਕਾਰ, ਇਸ ਧਰਤੀ ਦੀ ਅਰਦਾਸ, ਜਿਨ੍ਹਾਂ ਤੇ ਜ਼ੁਲਮ ਹੋ ਰਿਹਾ ਸੀ ਉਹਨਾਂ ਦੀ ਅਰਦਾਸ, ਜਿਹੜੇ ਤੜਫਦੇ ਸੀ ਉਹ ਧਰਤੀਆਂ ਦੀ ਅਰਦਾਸ, ਬਨਸਪਤੀ ਦੀ ਅਰਦਾਸ। ਉਸ ਅਰਦਾਸ ਦੇ ਸਦਕਾ ਇਸ ਧਰਤੀ ਨੂੰ ਠਾਰਨ ਦੇ ਲਈ ਤਪਦੀ ਨੂੰ ਗੁਰੂ ਨਾਨਕ ਜਗ ਮਾਹੇ ਪਠਾਇਆ। ਸੋ ਮਹਿਤਾ ਕਲਿਆਣ ਦਾਸ ਦੇ ਵਿਹੜੇ ਮਾਤਾ ਤ੍ਰਿਪਤਾ ਦੀ ਕੁੱਖ ਤੋਂ ਮਹਾਰਾਜ ਦਾ ਪ੍ਰਕਾਸ਼ ਹੋ ਗਿਆ। ਤੇ ਇਹ ਜੰਮਣਾ ਕਿਹਨੇ ਕੀਤਾ? ਇਹ ਬਹੁਤ ਹੀ ਸਤਿਕਾਰਯੋਗ ਦੌਲਤਾਂ, ਦੌਲਤਾਂ ਦਾਈ। ਦੇਖੋ ਗੱਲ ਧਰਮ ਦੀ ਨਹੀਂ ਹੈ। ਉਹਨਾਂ ਗੁਰੂ ਨਾਨਕ ਦੇਵ ਜੀ ਤੇ ਖੱਤਰੀ ਨੇ ਤੇ ਦੌਲਤਾਂ ਤੇ ਦੂਸਰੇ ਧਰਮ ਦੀ ਹੈ, ਪਰ ਕਿੰਨੀ ਚੰਗੀ, ਕਿੰਨੀ ਭਾਗਾਂ ਵਾਲੀ ਜਿਹਨੇ ਪਹਿਲਾਂ ਹੀ ਪਹਿਲੇ ਦਰਸ਼ਨ ਦੌਲਤਾਂ ਦਾਈ ਨੇ ਕੀਤੇ। ਜਦੋਂ ਮਹਾਰਾਜ ਦਾ ਪ੍ਰਕਾਸ਼ ਹੋਇਆ, ਦੌਲਤਾਂ ਹੁਣ ਦਾਈ ਹੈ, ਉਹਦਾ ਕਰਮ ਹੈ, ਪਰ ਉਹਦੀ ਵੀ ਭਗਤੀ ਹੋਏਗੀ, ਕਿਉਂਕਿ ਪੂਰਨ ਸਤਿਗੁਰ ਦੀ ਸੇਵਾ ਦੇ ਵਿੱਚ ਐਵੇਂ ਥੋੜ੍ਹਾ ਜਿਹੜਾ ਮਰਜ਼ੀ ਆ ਜਾਏ, ਦਾਈਆਂ ਤੇ ਲੱਖਾਂ ਹੋਣਗੀਆਂ, ਪਰ ਇਹ ਦੌਲਤਾਂ ਦੇ ਹਿੱਸੇ ਹੀ ਸੇਵਾ ਆਈ, ਇਹਦੀ ਵੀ ਕੋਈ ਭਜਨ ਬੰਦਗੀ ਕੋਈ ਹੋਏਗੀ ਤੇ ਜਿਹਨੂੰ ਇੰਨਾ ਮਾਣ ਮਿਲਣਾ ਸੀ। ਹੁਣ ਗੁਰੂ ਨਾਨਕ ਮਹਾਰਾਜ ਜੀ ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ ਜਾਂ ਜਨਮ ਹੋਇਆ ਸੀ ਕਹਿ ਲੈਂਦੇ ਹਾਂ, ਨਿਆਣਾ ਰੋਂਦਾ, ਜਦੋਂ ਰੋਂਦਾ ਤੇ ਨਰਸਾਂ, ਡਾਕਟਰ, ਦਾਈਆਂ ਨੂੰ ਮਹਿਸੂਸ ਹੋ ਜਾ ਜਾਂ ਜੰਮਣ ਵਾਲੀ ਨੂੰ ਵੀ ਆਵਾਜ਼ ਆਉਂਦੀ ਵੀ ਇਹ ਜਿੰਦਾ ਹੈ, ਜਿਉਂਦਾ ਹੈ। ਤੇ ਜੇ ਨਿਆਣਾ ਨਾ ਰੋਵੇ ਤੇ ਡਰ ਲੱਗਣ ਲੱਗ ਜਾਂਦਾ ਵੀ ਇਹ ਪਤਾ ਨਹੀਂ ਸਹੀ ਹੈ ਜਾਂ ਨਹੀਂ। ਜਦੋਂ ਮਹਾਰਾਜ ਆਏ, ਮਹਾਰਾਜ ਰੋਏ ਨਹੀਂ। ਕੀ ਕੀਤਾ? ਮਹਾਰਾਜ ਹੱਸੇ, ਜੋ ਲਿਖਿਆ ਹੋਇਆ। ਮਹਾਰਾਜ ਰੋਏ ਨਹੀਂ ਕਿਉਂਕਿ ਉਹਨਾਂ ਨੂੰ ਆਉਣ ਦੀ ਖੁਸ਼ੀ ਹੈ, ਕੋਈ ਗਮ ਨਹੀਂ, ਕੋਈ ਦਰਦ ਨਹੀਂ। ਉਹ ਹੱਸਦੇ ਹੀ ਆਉਂਦੇ ਨੇ ਤੇ ਹੱਸਦੇ ਹੀ ਜਾਂਦੇ ਨੇ। ਉਹਨਾਂ ਦਾ ਉਹਨਾਂ ਦੇ ਜੀਵਨ ਦੇ ਵਿੱਚ ਰੋਣਾ ਹੈ ਹੀ ਨਹੀਂ। ਰੋਣਾ ਤੇ ਅਗਿਆਨੀ ਪੁਰਖ ਦੇ ਜੀਵਨ ਵਿੱਚ ਹੈ, ਗਿਆਨੀ ਪੁਰਖ ਦੇ ਜੀਵਨ ਦੇ ਵਿੱਚ ਤੇ ਸ਼ੁਕਰਾਨਾ ਹੀ ਸ਼ੁਕਰਾਨਾ ਹੈ, ਹਾਸਾ ਹੀ ਹਾਸਾ ਹੈ, ਮੁਸਕਰਾਹਟ ਹੀ ਮੁਸਕਰਾਹਟ ਹੈ, ਆਨੰਦ ਹੀ ਆਨੰਦ ਹੈ। ਤੇ ਦੌਲਤਾਂ ਦਾਈ ਨੂੰ ਚਿੰਤਾ ਹੋਈ, ਪਰ ਜਦੋਂ ਮਹਾਰਾਜ ਦਾ ਸੋਹਣਾ ਮੁਖੜਾ ਦੇਖਿਆ, ਹੱਸਦਿਆਂ ਨੂੰ ਦੇਖਿਆ, ਉਹ ਤੇ ਕੰਬ ਗਈ, ਉਹ ਤੇ ਤਰਬਦ ਗਈ, ਉਹ ਤੇ ਲੂੰ ਕੰਡੇ ਖੜੇ ਹੋ ਗਏ ਵੀ ਇਹ ਕਿਸ ਤਰ੍ਹਾਂ ਦਾ ਬੱਚਾ, ਇੰਨਾ ਸੋਹਣਾ, ਹਾਏ ਹਾਏ, ਇੰਨਾ ਪਿਆਰਾ, ਇੰਨਾ ਮਨ ਮੋਹਣਾ, ਮੇਰਾ ਹਰ ਪ੍ਰਭ ਸੁੰਦਰ। ਕਾਸ਼ ਮੈਂ ਤੈਨੂੰ ਜਾਣ ਲੈਂਦਾ ਮਹਾਰਾਜ। ਗੁਰੂ ਨਾਨਕ ਮਹਾਰਾਜ ਤੇਰੀ ਸਿਫਤ ਤੇ ਬਹੁਤ ਕੀਤੀ ਹੈ, ਪਰ ਮੈਂ ਤੇਰੀ ਅਜੇ ਤੱਕ ਸਾਰ ਨਹੀਂ ਜਾਣੀ। ਮੇਰਾ ਹਰ ਪ੍ਰਭ ਸੁੰਦਰ ਮੈਂ ਸਾਰ ਨਾ ਜਾਣੀ, ਮੈਂ ਤੈਨੂੰ ਅਜੇ ਤੱਕ ਵੀ ਨਹੀਂ ਸਮਝ ਸਮਝਿਆ ਮਹਾਰਾਜ ਜੀ। ਤੁਹਾਡੀ ਤੇ ਤੁਹਾਡੇ ਕਥਨ ਦੀ ਮੈਨੂੰ ਸਮਝ ਆ, ਆ ਜਾਏ। ਐਸੀ ਮਤ ਦੀਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਦੌਲਤਾਂ ਦਾਈ ਨੂੰ ਇਸ ਤਰ੍ਹਾਂ ਲੱਗਿਆ ਵੀ ਮੈਨੂੰ ਤੇ ਬ੍ਰਹਮ ਗਿਆਨ ਹੋ ਗਿਆ, ਮੇਰਾ ਸਰੀਰ ਖਿਲ ਗਿਆ, ਮੇਰੇ ਸਰੀਰ ਦੇ ਵਿੱਚ ਕੋਈ ਕਿਸੇ ਕਿਸਮ ਦਾ ਆਲਸ, ਕੋਈ ਕਿਸੇ ਕਿਸਮ ਦੀ ਬਿਮਾਰੀ, ਕੋਈ ਕਿਸੇ ਕਿਸਮ ਦੀ ਦਰਦ, ਜਿਵੇਂ ਫੁੱਲ ਖਿੜਦੇ ਨੇ। ਉਹ ਦੱਸੇ ਆ ਕੇ ਕਹਿੰਦੀ ਮੇਰਾ ਤਾਂ ਆਏ ਹਾਏ ਕਿਆ ਪਿਆਰੀ ਪੰਕਤੀ ਹੈ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਦਰਸ਼ਨ ਹੋਏ ਦੌਲਤਾਂ ਦਾਈ ਨੂੰ ਫਸਟ ਪਹਿਲਾਂ ਉਹ ਨਿਹਾਲ ਹੋ ਗਈ। ਉਹ ਕਿੰਨੀ ਨਿਹਾਲ ਹੋ ਗਈ, ਉਹ ਕਹਿੰਦੀ ਮੈਂ ਨਹੀਂ ਦੱਸ ਸਕਦੀ, ਉਹ ਨਹੀਂ ਦੱਸ ਪਾਈ ਮੈਂ ਕਿੰਨੀ ਨਿਹਾਲ ਹੋ ਗਈ। ਉਹਨੇ ਬਾਹਰ ਆ ਕੇ ਵਧਾਈਆਂ ਦਿੱਤੀਆਂ, ਕਹਿੰਦੀ ਪਟਵਾਰੀ ਤੇਰੇ ਘਰ ਪੁੱਤਰ ਆਇਆ, ਤੈਨੂੰ ਵਧਾਈਆਂ।
ਬਹੁਤ ਖੁਸ਼ ਹੋਇਆ। ਪਿਓ ਖੁਸ਼ ਹੀ ਹੁੰਦਾ ਨਾ। ਸਾਡੇ ਘਰਾਂ ਵਿੱਚ ਜਦੋਂ ਪੁੱਤ ਹੋਏ ਆਈ ਅਸੀਂ ਖੁਸ਼ ਹੋਏ, ਧੀ ਹੋਈ ਜਿਹੜੇ ਖੁਸ਼ ਹੋਏ ਮੁਬਾਰਕ, ਜਿਹੜੇ ਨਹੀਂ ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਖੁਸ਼, ਖੁਸ਼ੀ ਹੋ, ਖੁਸ਼ੀ ਹੋਈ, ਖੁਸ਼ੀ, ਇੰਨੀ ਖੁਸ਼ੀ ਹੋਈ। ਉਹ ਪਟਵਾਰੀ ਕੋਲ ਘਾਟਾ ਨਹੀਂ ਕਿਸੇ ਕਿਸਮ ਦਾ। ਕਹਿੰਦਾ ਵੀ ਦੌਲਤਾਂ ਅੱਜ ਤੈਨੂੰ ਨਿਹਾਲ ਕਰ ਦੇਣਾ, ਮੰਗ ਚੱਕ ਜੋ ਮਰਜ਼ੀ ਲੈ ਜਾ। ਕਹਿੰਦੀ ਲਾਲਾ, ਅੱਗੇ ਲਾਲੇ ਵੀ ਕਹਿੰਦੇ ਹੁੰਦੇ ਸੀ ਬਜ਼ੁਰਗਾਂ ਨੂੰ, ਕਹਿੰਦੀ ਪਹਿਲਾਂ ਮੇਰੀ ਬੜੀ ਇੱਛਾ ਸੀ ਵੀ ਤੈਨੂੰ ਪੁੱਤ ਦੀ ਇੱਛਾ ਹੈ ਵੀ ਤੇਰੇ ਘਰ ਭਰਿਆ ਪਿਆ, ਮੈਂ ਤੇਰੇ ਕੋਲ ਆ ਮੰਗਾਂਗੀ, ਮੈਂ ਤੇਰੇ ਕੋਲ ਆ ਲਵਾਂਗੀ, ਮੈਂ ਦਾਈਆਂ ਦੀ ਡਿਮਾਂਡ ਰੱਖਦੀਆਂ ਹੁੰਦੀਆਂ, ਮੈਨੂੰ ਆਹ ਚੀਜ਼ ਚਾਹੀਦੀ, ਮੈਂ ਆਹ ਤੇਰੇ ਕੋਲ ਵਸਤੂ ਲਵਾਂਗੀ। ਪਰ ਕਹਿੰਦੇ ਦਾਈ ਕਹਿੰਦੀ ਵੀ ਜ ਮੈਂ ਜਦੋਂ ਤੇਰੇ ਪੁੱਤ ਦੇ ਦਰਸ਼ਨ ਕੀਤੇ ਮੈਨੂੰ ਤੇ ਇੰਨਾ ਸੰਤੋਖ ਆ ਗਿਆ, ਮੈਨੂੰ ਤੇ ਇੰਨਾ ਤੇਰੇ ਪੁੱਤ ਨੇ ਸਬਰ ਦੇ ਦਿੱਤਾ, ਮੇਰਾ ਦਿਲ ਹੀ ਨਹੀਂ ਕਰਦਾ ਕੁਝ ਮੰਗਣ ਨੂੰ, ਹੁਣ ਮੇਰੀ ਰੂਹ ਹੀ ਨਹੀਂ ਕਰਦੀ ਮੰਗਣ ਨੂੰ। ਮੈਨੂੰ ਤੇ ਐਵੇਂ ਲੱਗਦਾ ਮੈਨੂੰ ਇਹ ਤੁਸੀਂ ਦੌਲਤਾਂ ਦਾਈ ਬਣ ਜਾਓ ਇਸ ਵੇਲੇ, ਮੈਨੂੰ ਇੰਝ ਲੱਗਦਾ ਮੈਨੂੰ ਬਿਨਾਂ ਹੀ ਮੰਗੇ ਮਹਾਰਾਜ ਨੇ ਸਾਰਾ ਹੀ ਕੁਝ ਦੇ ਦਿੱਤਾ, ਮੈਨੂੰ ਬਿਨਾਂ ਮੰਗੇ ਮਾਲਕ ਨੇ ਇੰਨਾ ਕੁਝ ਦੇ ਦਿੱਤਾ, ਮੇਰੇ ਮੂੰਹ ਚੋਂ ਕੁਝ ਸ਼ਬਦ ਹੀ ਨਹੀਂ ਹੁਣ ਨਿਕਲਦਾ। ਮੈਂ ਆਨੰਦ ਆ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਤੇ ਰੱਬ ਦੇ ਦਰਸ਼ਨ ਹੋ ਗਏ ਨੇ ਪਟਵਾਰੀ, ਮੈਨੂੰ ਰੱਬ ਦੇ, ਮੈਨੂੰ ਹੁਣ ਕਿਸੇ ਚੀਜ਼ ਦੀ ਇੱਛਾ ਹੀ ਨਹੀਂ ਰਹੀ, ਮੈਨੂੰ ਸੰਤੋਖ ਆ ਗਿਆ, ਮੈਨੂੰ ਸਬਰ ਆ ਗਿਆ, ਮੈਨੂੰ ਤੇ ਹੁਣ ਬਸ ਇਹ ਇਹ ਇਹਦੀ ਸੇਵਾ ਦੀ ਜ਼ਰੂਰਤ ਹੈ, ਇਹਦੇ ਦਰਸ਼ਨਾਂ ਦੀ ਜ਼ਰੂਰ ਜ਼ਰੂਰਤ ਹੈ। ਮੇਰਾ ਦਿਲ ਕਰਦਾ ਮੈਂ ਇਸ ਸੋਹਣੇ ਨੂੰ ਵੇਖੀ ਜਾਵਾਂ, ਰਜਦਾ ਹੀ ਨਹੀਂ ਮਨ, ਬਸ ਹੁਣ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਸਭ ਕੁਛ ਮਿਲ ਗਿਆ, ਸਭ ਕੁਛ ਮਿਲ ਗਿਆ। ਸੋ ਸਤਿ ਸੰਗਤ ਜੀ, ਗੁਰੂ ਨਾਨਕ ਨੇ ਪਹਿਲਾਂ ਦਰਸ਼ਨ ਦੌਲਤਾਂ ਦਾਈ ਨੂੰ ਦੇ ਕੇ ਤੇ ਨਿਹਾਲ ਕਰ ਦਿੱਤਾ। ਆਪਾਂ ਦਾਈ ਮਾਂ ਵੀ ਕਹਿੰਦੇ ਨਾ, ਦਾਈ ਮਾਂ, ਜਿਹੜੀਆਂ ਦਾਈਆਂ ਹੁੰਦੀਆਂ ਨੇ ਉਹਨਾਂ ਦਾ ਵੀ ਸਤਿਕਾਰ ਕਰਨਾ ਚਾਹੀਦਾ। ਦਾਈ ਦਾਈ ਇਹ ਨਹੀਂ ਵੀ ਉਹਨੂੰ ਨੀਵਾਂ ਸਮਝਣਾ, ਉਹਨੂੰ ਬਹੁਤ ਸਤਿਕਾਰ ਦਿਓ, ਉਹਨੂੰ ਪਿਆਰ ਦਿਓ। ਜੋ ਬੱਚਾ ਦੁਨੀਆ ਵਿੱਚ ਆਇਆ ਉਹਦਾ ਬ- ਬੜਾ ਰੋਲ ਹੈ। ਚਲੋ ਹੁਣ ਤੇ ਹੋਸਪਿਟਲਾਂ ਦੇ ਵਿੱਚ ਬੱਚੇ ਜ਼ਿਆਦਾ ਪੈਦਾ ਹੁੰਦੇ ਸੀ, ਅੱਗੇ ਚਾਰ ਚਾਰ, ਪੰਜ ਪੰਜ, ਅੱਠ ਅੱਠ ਨਿਆਣੇ ਹੁੰਦੇ ਸੀ, ਦਸ ਦਸ, ਸਾਰੇ ਹੀ ਦਾਈਆਂ ਹੀ ਉਹਨਾਂ ਨੂੰ ਪੈਦਾਇਸ਼ ਕਰਦੀਆਂ ਸੀ। ਸੋ ਦਾਈਆਂ ਦੀ ਵੀ ਆਪਾਂ ਸਤਿਕਾਰ ਕਰਦੇ ਹਾਂ, ਕਦਰ ਕਰਦੇ ਹਾਂ। ਆਪਾਂ ਵੀ ਜੰਮੇ ਹਾਂ ਉਸੇ ਤਰ੍ਹਾਂ ਹੀ, ਦਾਈਆਂ ਨੇ ਵੀ ਸਾਨੂੰ ਵੀ ਜਨਮ ਦਿੱਤਾ, ਮਾਂ ਨੇ ਦਿੱਤਾ, ਉਸਨੇ ਬੜਾ ਰੋਲ ਅਦਾ ਕੀਤਾ। ਉਸ ਦਾਈ ਨੂੰ ਵੀ ਆਪਾਂ ਨਮਸਕਾਰ ਕਰਦੇ ਹਾਂ, ਦਾਈ ਮਾਂ ਕਹਿ ਦਿੰਦੇ ਹਾਂ ਨਾ। ਸੋ ਦਾਈ ਦੌਲਤਾਂ ਦਾਈ ਨੇ ਸੋ ਖੱਟ ਲਈ ਖੱਟੀ ਔਰ ਗੁਰੂ ਨਾਨਕ ਦੀ ਕਿਰਪਾ ਮਿਹਰ ਦੀ ਉਹ ਪਾਤਰ ਬਣ ਗਈ। ਸੋ ਮਹਾਰਾਜ ਮਿਹਰ ਕਰਨ, ਅਸੀਂ ਵੀ ਪਾਤਰ ਬਣਨਾ ਮਹਾਰਾਜ ਦੇ, ਪ੍ਰੇਮ ਨਾਲ ਆਉਣਾ, ਪ੍ਰੇਮ ਨਾਲ ਬਹਿਣਾ, ਮਨ ਸਾਫ਼ ਰੱਖਣਾ, ਬਸ। ਫਿਰ ਦੇਖਿਓ, ਮੈਂ ਵੀ ਰੱਖਾਂਗਾ, ਫਿਰ ਮੈਂ ਆਪਣੇ ਮਨ ਨੂੰ ਫਿਰ ਤੂੰ ਦੇਖੀ ਕੀ ਬਣਦਾ। ਅੰਦਰੋਂ ਸਿਰਫ ਮਹਾਰਾਜ ਵੱਲ ਧਿਆਨ, ਕੋਈ ਕਿਸੇ ਵੱਲ ਧਿਆਨ ਨਹੀਂ ਦੇਣਾ, ਠੀਕ ਹੈ ਜੀ। ਕਿਸੇ 'ਚ ਕੋਈ ਨੁਕਸ ਨਹੀਂ ਕੱਢਣਾ, ਕਿਸੇ ਦੇ ਲੀੜੇ ਕੱਪੜਿਆਂ ਤਨ ਵੱਲ ਨਹੀਂ ਦੇਖਣਾ। ਸਭ ਨੂੰ ਭੈਣਾਂ, ਧੀਆਂ, ਭਰਾ ਜਾਣ ਕੇ ਇੱਥੇ ਬਹਿਣਾ, ਠੀਕ ਹੈ ਜੀ। ਮਾਫੀ ਮੰਗਣੀ ਮਹਾਰਾਜ ਜੀ ਜੇ ਕੋਈ ਭੁੱਲ ਚੁੱਕ ਹੋ ਜਾਏ। ਫਿਰ ਦੇਖਿਓ ਇਸ ਭਾਂਡੇ ਦੇ ਵਿੱਚ ਕਿਵੇਂ ਭਾਗ ਲੱਗਦੇ ਨੇ, ਕਿੱਦਾਂ ਕਿੱਦਾਂ ਬਰਕਤਾਂ ਪੈਂਦੀਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮਹਾਰਾਜ ਦੀ ਸਿਫਤ ਸਲਾਹ ਸੱਚੇ ਪਾਤਸ਼ਾਹ ਕਰਵਾਉਣਗੇ। ਜ਼ਰੂਰ ਹਾਜ਼ਰੀਆਂ ਭਰੋ, ਤਨ ਮਨ ਧਨ ਦੇ ਨਾਲ ਸੇਵਾ ਵੀ ਕਰੋ ਤੇ ਆਪਣੀਆਂ ਕਮਾਈਆਂ ਨੂੰ ਸਫਲ ਕਰੋ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਬੇਅੰਤ ਮਾਇਆ ਆਪ ਜੀ ਨੇ ਕਥਾ ਗੁਰਬਾਣੀ ਦਾ ਸਤਿਕਾਰ ਕੀਤਾ, ਤਿਲ ਤਿਲ ਭੇਟ ਕੀਤੀ। ਮਹਾਰਾਜ ਆਪ ਦੀ ਸੇਵਾ ਪ੍ਰਵਾਨ ਕਰ ਲੈਣ, ਲੇਖੇ ਵਿੱਚ ਲਾਉਣ, ਬਹੁਤ ਬਰਕਤਾਂ ਦੇਣ, ਬੜੀਆਂ ਖੁਸ਼ੀਆਂ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।